ਮੈਂ ਵੈਸੇ ਤੋਂ ਦੱਸ ਹੀ ਚੁੱਕਾ ਵੀ ਸਿੱਖਾਂ ਦੀ ਤਾਂ ਨਸਲ ਕੁਸ਼ੀ ਕੀਤੀ ਜਾ ਰਹੀ ਹੈ। ਉਹਨੂੰ ਉਹਦੀ ਪਾਗ ਉਤਾਰ ਕੇ ਮਾਨਯੋਗ ਅਦਾਲਤ ਵਿੱਚ ਖਿਲਾਰਨਾ ਜਾਂ ਪੁਲਿਸ ਦੀ ਕಸ್ಟਡੀ ਵਿੱਚ ਲੈਣਾ ਇਹ ਬਹੁਤ ਮੰਦਭਾਗੀ ਹੈ। ਔਰ ਦੂਸਰੀ ਗੱਲ ਜਿਹੜਾ ਇੱਕ ਐਕਸੀਡੈਂਟ ਹੈ, ਹਾਸਦਾ ਹੋਇਆ ਉਹ ਕੋਈ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ। ਸੋ ਉਸ ਸਾਡੇ ਵੀਰ ਹਰਜਿੰਦਰ ਸਿੰਘ ਜਿਹੜਾ ਤਰਨਤਾਰ ਨੇਧੀ ਦਾ ਹੈ ਪੰਜਾਬ ਦਾ ਪੰਜਾਬੀਆਂ ਨਾਲ ਪਹਿਲਾਂ ਵੀ ਧੱਕੇ ਕੋਇਆ ਔਰ ਉਹਨੇ ਯੂ ਟਰਨ ਲਿਆ ਔਰ ਦਸਨਵੇਂ ਤੇ ਵੀ ਆਇਆ ਵੀ ਜਿਹੜੇ ਤਿੰਨ ਵੀਰਾਂ ਦੀ ਡੈਥ ਹੋਈ ਹੈ ਉਹਨਾਂ ਦੀ ਗੱਡੀ ਵਿੱਚ ਸ਼ਰਾਬ ਵੀ ਪਈ ਗਈ ਹੈ ਔਰ ਉਹ ਇਹ ਵੀ ਹੋ ਸਕਦਾ ਸੀ ਵੀ ਜੇ ਕਿਤੇ ਉਹਨਾਂ ਨੇ ਸ਼ਰਾਬ ਨਾ ਪੀਤੀ ਹੁੰਦੀ ਤੇ ਸ਼ਾਇਦ ਉਹ ਵੀ ਬ੍ਰੇਕ ਲੱਗ ਜਾਂਦੇ ਜਾਂ ਕੋਈ ਸੱਟ ਫੇਟ ਵੱਜ ਜਾਂਦੀ ਕੋਈ ਐਡਾ ਵੱਡਾ ਹਸ ਦਾ ਨਾਮ ਆਪਰਦਾ ਔਰ ਜੇਕਰ ਸਾਡੇ ਉਹ ਸਿੱਖ ਵੀਰ ਦੀ ਉਹਨੇ ਯੂ ਟਰਨ ਗੱਡੀ ਲਈ ਹੈ ਉਹਦੀ ਗਲਤੀ ਵੀ ਹੈ ਔਰ ਜੇ ਉਹਦੀ ਗਲਤੀ ਸੀ ਤੇ ਉਹਨੂੰ ਜਿਵੇਂ ਸੋਸ਼ਲ ਮੀਡੀਆ ਤੇ ਦੱਸਿਆ ਜਾ ਰਿਹਾ ਵੀ ਲਗਭਗ 45 50 ਸਾਲ ਦੀ ਜਿਹੜੀ ਸਜ਼ਾ ਔਰ ਮੈਂ ਸਰਕਾਰ ਨੂੰ ਅਮਰੀਕਾ ਦੀ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦੇ ਆ ਤੁਸੀਂ ਥੋੜਾ ਜਿਹਾ ਤਰਸ ਕਰੋ ਕਿਉਂਕਿ ਇਕੱਲਾ ਮਾਪਿਆਂ ਦਾ ਉਹ ਪੁੱਤਰ ਹੈ ਔਰ 45 ਸਾਲ ਜੇ ਤੁਸੀਂ ਉਹਨੂੰ ਜੇਲ੍ਹ ਵਿੱਚ ਭਾਉਣੇ ਹੋ ਤੇ 28-30 ਸਾਲ ਦੀ ਉਹਦੀ ਉਮਰ ਹੈ ਤੇ ਮੈਨੂੰ ਲੱਗਦਾ 75 ਸਾਲ ਤੇ ਬੰਦੇ ਦੀ ਉਮਰ ਵੀ ਨਹੀਂ ਹੁੰਦੀ ਇਹ ਸਮਝ ਲਓ ਵੀ ਅਸੀਂ ਤੇ ਇਹੀ ਸਮਝ ਸਕਦੇ ਵੀ ਤੁਸੀਂ ਉਹਨੂੰ ਫਾਹੇ ਲਾ ਰਹੇ ਹੋ ਉਹਨੂੰ ਫਾਂਸੀ ਲਾ ਰਹੇ ਹੋ ਸੋ ਥੋੜਾ ਜਿਹਾ ਤਰਸ ਕਰੋ ਠੀਕ ਹੈ ਉਹਨੂੰ ਬੰਨ ਦੀ ਸਜ਼ਾ ਜੋ ਦੀ ਗਲਤੀ ਹੈ ਕਿਉਂਕਿ ਜਾਣਬੁੱਝ ਕੇ ਉਹਨੇ ਨਹੀਂ ਕੀਤਾ ਕੋਈ ਜੋ ਕਰਮਾ ਤੇ ਲਿਖਿਆ ਹੁੰਦਾ ਹੈ ਉਹਨੇ ਜੂਰ ਟਰਨ ਲਿਆ ਗੱਡੀ ਆ ਕੇ ਪਿੱਛੋਂ ਵੱਜਦੀ ਹੈ ਤਿੰਨ ਮਮਤਾ ਹੋ ਜਾਂਦੀਆਂ ਸੋ ਉਹਨਾਂ ਦੇ ਪਰਿਵਾਰ ਨੂੰ ਜਿਨ੍ਹਾਂ ਦੀਆਂ ਮਮਤਾਵਾਂ ਹੋਈਆਂ ਨਾਲ ਲੈ ਕੇ ਥੋੜਾ ਜਿਹਾ ਉਹ ਤੇ ਪੰਜਾਬੀ ਵੀਰ ਤੇ ਸਾਡੇ ਸਿੱਖ ਤੇ ਤਰਸ ਕਰਕੇ ਉਹਨੂੰ ਜਿਹੜੀ ਬੰਦੀ ਸਜ਼ਾ ਕੋਈ 5 ਸਾਲ 7 ਸਾਲ ਉਹ ਦਿੱਤੀ ਜਾ। ਆ ਵੀ ਸਜ਼ਾ ਜਿਹੜੀ ਘੱਟ ਹੋਣੀ ਚਾਹੀਦੀ ਹੈ ਮੈਂ ਇੰਟਰਨੈਸ਼ਨਲ ਸੰਤ ਸਮਾਜ ਆਪਣੇ ਵੱਲੋਂ ਔਰ ਸਾਡੀ ਸਾਰੀ ਟੀਮ ਵੱਲੋਂ ਯੂनाइटेड ਅਕਾਲੀ ਦਲ ਸਰਦਾਰ ਗੁਰਦੀਪ ਸਿੰਘ ਜੀ ਬੁਸ਼ਿੰਦਾ ਉਹਨਾਂ ਵੱਲੋਂ ਸਾਰੀ ਟੀਮ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦਾ ਹੈ ਕਿ ਸਜ਼ਾ ਜਿਹੜੀ ਉਹ ਵੱਧ ਤੇ ਨਜਾਇਜ਼ ਦਿੱਤੀ ਜਾ ਰਹੀ ਹੈ ਇਹ ਵੀ ਮੈਂ ਬੇਨਤੀ ਨਾਲ ਕਰਨੀ ਚਾਹੂੰਗਾ ਇਸੇ ਖਬਰ ਦੇ ਵਿੱਚ ਇੱਕ ਰਜਿਸਟ੍ਰੇਸ਼ਨ ਜਿਹੜਾ ਲਿੰਕ ਮਿਲ ਜੂਗਾ ਤੁਹਾਨੂੰ ਔਰ ਉਸ ਲਿੰਕ ਨੂੰ ਜੇ ਤੁਸੀਂ ਰਿਪੋਰਟ ਦਿਨੇ ਹੋ ਜਾਂ ਸ਼ੇਅਰ ਕਰਦੇ ਹੋ ਗਾਹਾਂ ਸ਼ੇਅਰ ਵੀ ਕਰੋ ਸਾਰੇ ਵੀਰ ਪੰਜਾਬੀ ਭੈਣ ਭਰਾ ਔਰ ਉਹਦੇ ਵਿੱਚ ਜਿਹੜੀ ਸਜ਼ਾ ਜਿਹੜੀ ਹੈ ਉਸ ਵੀਰ ਦੀ ਘੱਟ ਹੋ ਸਕਦੀ ਹੈ ਜਿੰਨੀਆਂ ਬੋਟਾ ਆਪਣੀਆਂ ਵੱਧ ਹੋਣਗੀਆਂ ਸੋ ਆਪਾਂ ਆਓ ਰਲ ਮਿਲ ਕੇ ਹੰਬਲਾ ਮਾਰੀਏ ਉਸ ਵੀਰ ਦੇ ਲਈ ਜਾਂ ਉਸ ਪੰਜਾਬ ਦੇ ਵੱਸਦੇ ਪਰਿਵਾਰ ਲਈ ਆਪਾਂ ਨਾਲ ਖੜ ਕੇ ਦਾ ਸਾਥ ਦੇਣਾ